ਜਿਹੜਾ ਅੱਜ ਹਾਈਵੇ ਜਾਮ ਕੀਤਾ, ਜਿਵੇਂ ਕਿ ਸੈਂਟਰ ਦੀ ਸਰਕਾਰ ਨੇ ਕਾਲਾ ਕਾਨੂੰਨ ਡਰਾਈਵਰਾਂ ਦੇ ਉੱਤੇ ਥੋਪਿਆ ਕਿ ਇੱਕ 10,000 8,000 ਦੀ ਸੈਲਰੀ ਵਾਲਾ ਬੰਦਾ ਜੇ ਐਕਸੀਡੈਂਟ ਦੌਰਾਨ ਉਹ ਭੱਜਦਾ ਤਾਂ ਉਹਦੇ ਤੇ 7 ਸਾਲ ਦੀ 10 ਸਾਲ ਦੀ ਸਜ਼ਾ, 7 ਲੱਖ ਰੁਪਇਆ ਜੁਰਮਾਨਾ। ਪਰ ਲੇਕਿਨ ਜੇ ਉੱਥੇ ਉਹ ਖੜਦਾ ਤਾਂ ਉੱਥੋਂ ਦੀ ਜਿਹੜੀ ਪਬਲਿਕ ਆ ਉਹਦੀ ਗਿੱਦੜ ਕੁੱਟ ਕਰਕੇ ਉਹਨੂੰ ਮਾਰਦੀ ਆ, ਤਾਂ ਉਹਦੇ ਬਾਰੇ ਕੁਛ ਨਹੀਂ ਸੋਚਿਆ, ਕੱਲਾ ਡਰਾਈਵਰਾਂ ਤੇ ਉਹ ਕਰਤਾ। ਇਹ ਜਿਹੜਾ ਸਾਡਾ ਸੰਘਰਸ਼ ਆ, ਇਹਦੇ ਵਿੱਚ ਮਿੰਨੀ ਟਰਾਂਸਪੋਰਟ, ਜਿਹਦੇ ਵਿੱਚ ਛੋਟਾ ਹਾਥੀ, ਪਿਕਅਪ ਔਰ ਟੈਕਸੀ ਯੂਨੀਅਨ ਵੀ ਜਥੇਬੰਦੀਆਂ, ਟਰੱਕ ਆਪਰੇਟਰ ਵੀ ਨੇ ਤੇ ਟਰੈਕਟਰ ਟਰਾਲੀਆਂ ਵੀ ਆ, ਟਿੱਪਰ ਐਸੋਸੀਏਸ਼ਨ ਵੀ ਆ, ਬੱਸ ਆਪਰੇਟਰ ਵੀ ਆ। ਇਹ ਜਾਰੀ ਨਾਲ ਕਿਸਾਨ ਜਥੇਬੰਦੀਆਂ, ਬੀਕੇ ਕਿਸਾਨ ਯੂਨੀਅਨ ਡਕੌਂਦਾ, ਹੋਰ ਵੀ ਜਥੇਬੰਦੀਆਂ ਨੇ, ਸਾਰੀਆਂ ਅਟੈਚ ਆ। ਸੰਘਰਸ਼ ਦਿਨ ਦੁੱਗਣੀ ਰਾਤ ਚੌਗੁਣੀ ਚੱਲੂਗਾ ਜੇ ਮੋਦੀ ਸਰਕਾਰ ਇਹ ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਕਰਦੇ, ਕਾਨਫਰੰਸ ਕਰਕੇ ਅਮਿਤ ਸ਼ਾਹ ਨਹੀਂ ਕਹਿੰਦਾ ਵੀ ਇਹ ਭਾਈ ਡਰਾਈਵਰਾਂ ਦਾ ਜਿਹੜਾ ਕਾਨੂੰਨ ਆ ਮੈਂ ਵਾਪਸ ਲੈਣਾ, ਓਨਾ ਚਿਰ ਇਹ ਸੰਘਰਸ਼ ਜਾਰੀ ਰਹੂਗਾ। ਐਦਾਂ ਹੀ ਹਜੇ ਤਾਂ ਅੱਜ ਦਾ ਜਿਹੜਾ ਇੱਥੇ ਸਾਡਾ ਧਨੌਲਾ ਹਾਈਵੇ ਦੇ ਉੱਤੇ ਜਿਹੜਾ ਪ੍ਰੋਸੈਸ ਆ ਉਹ ਸਿਰਫ 1.5-2 ਘੰਟਿਆਂ ਦਾ ਗਾ, ਤੇ ਆਉਣ ਵਾਲਾ ਸਮਾਂ ਜਿਹੜਾ ਸਾਡਾ ਹੋਊ ਇਦੋਂ ਅਣਮਿੱਥੇ ਲਈ ਆਊਗਾ।
ਬਾਹਰ ਅੰਦਰ ਜਾਂਦੇ ਆ, ਐਕਸੀਡੈਂਟ, ਕਿਉਂਕਿ ਜਿਹੜੀ ਗੱਡੀ ਬਾਈ ਜੀ ਰੋਡ ਤੇ ਚੱਲਦੀ ਹੈ, ਜੇ 100 ਗੱਡੀ ਚੱਲਦੀ ਹੈ, ਉਹਦੇ ਚੋਂ 5-7 ਗੱਡੀਆਂ ਦੇ ਐਕਸੀਡੈਂਟ ਹੋਣੇ ਲਾਜ਼ਮੀ ਨੇ, ਕਿਉਂਕਿ ਕੋਈ ਰਾਤ ਦਾ ਅਨੀਂਦਰਾ ਹੁੰਦਾ ਹੈ, ਕਈ ਵਾਰੀ ਕੋਈ ਧਿਆਨ ਭਟਕ ਜਾਂਦਾ, ਕਈ ਵਾਰੀ ਕੋਈ ਮੂਹਰਲਾ ਹੀ ਗਲਤ ਤੁਰਿਆ ਆਉਂਦਾ ਹੁੰਦਾ। ਜੇ ਆਪ ਸਹੀ ਹੋ ਤੁਸੀਂ, ਮੂਹਰਲਾ ਹੀ ਗਲਤ ਤੁਰਿਆ ਆਉਂਦਾ। ਉਹਦੇ ਕਰਕੇ ਕੀ ਹੁੰਦਾ ਬਾਈ ਜੀ, ਮੌਕੇ ਦੇ ਉੱਤੇ ਕੋਈ ਬੰਦਾ ਨੁਕਸਾਨਿਆ ਗਿਆ। ਜਦੋਂ ਕਿਸੇ ਬੰਦੇ ਦਾ ਕੋਈ ਨੁਕਸਾਨ ਹੋ ਗਿਆ, ਅਗਲਾ ਕੀ ਕਰਦਾ ਬਾਈ ਜੀ, ਕੋਈ ਵੀ ਬੰਦਾ ਇਸ ਜਗ੍ਹਾ ਤੇ ਤੁਸੀਂ ਵੀ ਹੋਵੋ ਪੱਤਰਕਾਰ ਭਰਾ, ਤਾਂ ਅਗਲਾ ਮੌਕੇ ਤੇ ਜਨਤਾ ਦੀ ਕੁੱਟ ਤੋਂ ਬਚਣ ਦਾ ਮਾਰਾ ਸਾਈਡ ਵੱਟ ਲੈਂਦਾ। ਅਗਲਾ ਕਹਿੰਦਾ ਯਾਰ ਆਪਾਂ ਸਾਈਡ ਵੱਟ ਲਈਏ, ਕਿਉਂਕਿ ਜਨਤਾ ਬਾਈ ਕੁੱਟ-ਕੁੱਟ ਮਾਰ ਦਿੰਦੀ ਹੈ। ਅਗਲਾ ਸੰਘਰਸ਼ ਇਹ ਹੈ ਬਾਈ ਜੀ, ਜਿਹੜਾ ਅੱਜ ਦਾ ਸਾਡਾ, ਅੱਜ ਦਾ ਅਸੀਂ 1 ਘੰਟੇ ਦਾ ਜਾਮ ਹੈ, ਜੇਕਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਤਾਂ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਅਸੀਂ ਇੱਕ ਸੱਦਾ ਦਿੰਨੇ ਆ ਵੀ ਜਿੱਥੇ ਵੀ ਰੋਡ ਦੇ ਉੱਤੇ ਇੱਕ ਟਰੱਕ ਖੜੇ ਹੋਣ, ਉੱਥੇ ਹੀ ਛੱਡ ਕੇ ਆ ਜਾਈਏ, ਕਿਉਂਕਿ ਬਾਈ ਇਹੀ ਸਾਡੀ ਏਕਤਾ ਦਾ ਪ੍ਰਤੀਕ ਹੈ।